ਜਿਹੜੀਆਂ ਸਾਡੀਆਂ ਆਮ ਘਰਾਂ 'ਚ ਬੀਬੀਆਂ ਰਹਿੰਦੀਆਂ, ਪੇਂਡੂ ਔਰਤਾਂ, ਉਹਨਾਂ ਨੂੰ ਇੱਕ ਰੁਜ਼ਗਾਰ ਜਿਹੜਾ ਉਹ ਮਿਲੂਗਾ। ਜਿਹੜੀ ਵਰਦੀ ਛੇ ਸੌ ਰੁਪਏ ਦੀ ਹੈ, ਤਕਰੀਬਨ ਤਿੰਨ ਸੌ ਬਾਨਵੇਂ ਰੁਪਏ ਦਾ ਜਿਹੜਾ ਉਹਨਾਂ ਦਾ ਕੱਪੜਾ, ਵਿੱਚੇ ਸ਼ੂਜ਼ ਸਾਰੇ ਆਏ ਆ। ਤੇ ਬਾਕੀ ਮੈਂ ਅੰਦਰ ਵੀ ਸਾਰੀਆਂ ਭੈਣਾਂ ਨੂੰ ਮਿਲਿਆ, ਉਹਨਾਂ ਨੇ ਦੱਸਿਆ ਕਿ ਜਿਹੜਾ ਘੰਟਾ ਕੁ ਇੱਕ ਜਿਹੜੀ ਵਰਦੀ ਆ ਉਹਨੂੰ ਬਣਾਉਣ 'ਤੇ ਲੱਗਦਾ ਤੇ ਸੱਠ ਰੁਪਏ ਜਿਹੜੀ ਇੱਕ ਜਿਹੜਾ ਮੈਂਬਰ ਆ ਉਹਨੂੰ ਮਿਲਣੇ ਆ ਜਿਹੜਾ ਉਹਨੂੰ ਵਰਦੀ ਬਣਾਉਣ ਦੇ, ਤੇ ਬਾਕੀ ਵੀ ਜਿਹੜੇ ਪੈਸੇ ਬਚਣਗੇ ਛੇ ਸੌ ਦੇ ਵਿੱਚੋਂ, ਉਹ ਸਾਰਾ ਜਿਹੜਾ ਹੈ ਇਸ ਗਰੁੱਪ ਹੋਊਗਾ, ਉਹਨਾਂ ਨੂੰ ਜਿਹੜਾ ਮੁਨਾਫੇ ਵਜੋਂ, ਜਿਹੜਾ ਪ੍ਰੋਫਿਟ ਵਜੋਂ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਇੱਕ ਬਹੁਤ ਵੱਡੀ ਹੈਲਪ ਹੈ। ਦੇਖੋ ਜੀ, ਇਹ ਮੈਂ ਬਹੁਤ ਵਧਾਈ ਦਿੰਦਾ ਡੀਸੀ ਮੈਮ ਨੂੰ, ਜਿਨ੍ਹਾਂ ਨੇ ਇੱਥੇ ਮੌੜ ਨਾਭਾ ਵਿਖੇ ਪਹਿਲ ਆਜੀਵਿਕਾ ਹੌਜਰੀ ਦੀ ਜਿਹੜੀ ਸ਼ੁਰੂਆਤ ਹੈ ਕੀਤੀ ਹੈ। ਇਹਦੇ 'ਚ ਜਿਹੜੇ ਵੱਖ-ਵੱਖ ਪਹਿਲਾਂ ਵੀ ਜਿਹੜੇ ਸੈਲਫ ਹੈਲਪ ਗਰੁੱਪ ਚੱਲਦੇ ਆ ਬਰਨਾਲੇ 'ਚ, ਉਹਨਾਂ ਔਰਤਾਂ ਨੂੰ ਟ੍ਰੇਨ ਜਿਹੜਾ ਕੀਤਾ ਗਿਆ ਹੈਗਾ ਤੇ ਸੱਤਰ ਜਿਹੜੀਆਂ ਬੀਬੀਆਂ ਦੀ ਇੱਥੇ ਸਿਲੈਕਸ਼ਨ ਕਰਕੇ ਉਹਨਾਂ ਤੋਂ ਜਿਹੜੇ ਬੱਚੇ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਵਰਦੀ ਹੈ ਉਹ ਬਣਾਈ ਜਿਹੜੀ ਹੈ ਉਹ ਜਾ ਰਹੀ ਹੈ। ਸੋ ਉਹ ਸਾਰਾ ਜਿਹੜਾ ਅਸੀਂ ਹੁਣ ਅੰਦਰ ਕੈਲਕੂਲੇਟ ਕਰ ਰਹੇ ਸੀਗੇ ਕਿ ਜਿਹੜੀ ਵਰਦੀ ਛੇ ਸੌ ਰੁਪਏ ਦੀ ਹੈ, ਤਕਰੀਬਨ ਤਿੰਨ ਸੌ ਬਾਨਵੇਂ ਰੁਪਏ ਦਾ ਮੈਮ ਕੱਪੜਾ ਹੈ ਜੀ, ਤਿੰਨ ਸੌ ਬਾਨਵੇਂ ਰੁਪਏ ਦਾ ਜਿਹੜਾ ਉਹਨਾਂ ਦਾ ਕੱਪੜਾ, ਵਿੱਚੇ ਸ਼ੂਜ਼ ਸਾਰੇ ਆਏ ਆ। ਤੇ ਬਾਕੀ ਮੈਂ ਅੰਦਰ ਵੀ ਸਾਰੀਆਂ ਭੈਣਾਂ ਨੂੰ ਮਿਲਿਆ, ਉਹਨਾਂ ਨੇ ਦੱਸਿਆ ਕਿ ਜਿਹੜਾ ਘੰਟਾ ਕੁ ਇੱਕ ਜਿਹੜੀ ਵਰਦੀ ਆ ਉਹਨੂੰ ਬਣਾਉਣ 'ਤੇ ਲੱਗਦਾ ਤੇ ਸੱਠ ਰੁਪਏ ਜਿਹੜੀ ਇੱਕ ਜਿਹੜਾ ਮੈਂਬਰ ਆ ਉਹਨੂੰ ਮਿਲਣੇ ਆ ਜਿਹੜਾ ਉਹਨੂੰ ਵਰਦੀ ਬਣਾਉਣ ਦੇ, ਤੇ ਬਾਕੀ ਵੀ ਜਿਹੜੇ ਪੈਸੇ ਬਚਣਗੇ ਛੇ ਸੌ ਦੇ ਵਿੱਚੋਂ, ਉਹ ਸਾਰਾ ਜਿਹੜਾ ਹੈ ਇਸ ਗਰੁੱਪ ਹੋਊਗਾ, ਉਹਨਾਂ ਨੂੰ ਜਿਹੜਾ ਮੁਨਾਫੇ ਵਜੋਂ, ਜਿਹੜਾ ਪ੍ਰੋਫਿਟ ਵਜੋਂ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਇੱਕ ਬਹੁਤ ਵੱਡੀ ਹੈਲਪ ਹੈ। ਜਿਹੜੀਆਂ ਸਾਡੀਆਂ ਆਮ ਘਰਾਂ 'ਚ ਬੀਬੀਆਂ ਰਹਿੰਦੀਆਂ, ਪੇਂਡੂ ਔਰਤਾਂ, ਉਹਨਾਂ ਨੂੰ ਇੱਕ ਰੁਜ਼ਗਾਰ ਜਿਹੜਾ ਉਹ ਮਿਲੂਗਾ। ਪਹਿਲਾਂ ਸੰਗਰੂਰ 'ਚ ਬੜੀ ਸਕਸੈਸਫੁਲ ਜਿਹੜੀ ਸਕੀਮ ਚੱਲ ਰਹੀ ਹੈ, ਉੱਥੇ ਬੀਬੀਆਂ ਬੱਚਿਆਂ ਦੀਆਂ ਵਰਦੀਆਂ ਜਿਹੜੀਆਂ ਨੇ ਬਣਾ ਰਹੀਆਂ। ਸੋ ਬਹੁਤ ਸਾਰੀਆਂ, ਮੈਨੂੰ ਲੱਗਦਾ ਕਿ ਜਦੋਂ ਇਹ ਅੱਜ ਮੌੜ ਨਾਭੇ ਤੋਂ ਸ਼ੁਰੂਆਤ ਹੋਈ ਹੈ, ਕਿ ਜਦੋਂ ਇਹ ਹੋਰ ਪਿੰਡਾਂ 'ਚ ਵੀ ਸ਼ੁਰੂ ਹੋਊਗੀ, ਅੱਜ ਪ੍ਰਾਇਮਰੀ ਬੱਚਿਆਂ ਦੀ ਸ਼ੁਰੂਆਤ ਹੋਈ ਹੈ, ਜੇ ਵੱਡਿਆਂ ਦੀਆਂ ਵੀ, ਉਸ ਤੋਂ ਬਾਅਦ ਸਾਡੀਆਂ ਇੱਦਾਂ ਦੀਆਂ ਕਈ ਜਿਵੇਂ ਪੁਲਿਸ ਹੀ ਹੈ, ਉਹਨਾਂ ਦੀ ਵੀ ਯੂਨੀਫਾਰਮ ਹੈ। ਜੇ ਮੈਂ ਕਹਿੰਦਾ ਵੀ ਇਹ ਸਕਸੈਸਫੁਲ ਹੋ ਜੇ, ਸਾਰਿਆਂ ਦੀਆਂ ਯੂਨੀਫਾਰਮ ਇਸ ਤਰ੍ਹਾਂ ਬਣਨ ਲੱਗ ਜਾਣ, ਤਾਂ ਇੱਕ ਬਹੁਤ ਵੱਡਾ ਜਿਹੜਾ ਰੁਜ਼ਗਾਰ ਦਾ ਸਾਧਨ ਜਿਹੜਾ ਇਹ ਪੈਦਾ ਜਿਹੜਾ ਉਹ ਹੋ ਸਕਦਾ ਹੈਗਾ। ਸੋ ਮੈਂ ਸਾਰੀਆਂ ਜਿਹੜੀਆਂ ਸੈਂਟਰ 'ਚ ਜਿਹੜੀਆਂ ਸਾਡੀਆਂ ਬੀਬੀਆਂ ਨੇ ਇਹਦੇ 'ਚ ਹਿੱਸਾ ਬਣੀਆਂ ਨੇ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਅਤੇ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਅਤੇ ਉਮੀਦ ਕਰਦਾ ਵੀ ਇਹ ਜਿਹੜਾ ਪ੍ਰੋਜੈਕਟ ਆ ਬਹੁਤ ਸਕਸੈਸਫੁਲ ਰਹੂਗਾ ਅਤੇ ਆਉਣ ਵਾਲੇ ਸਮੇਂ 'ਚ ਬਰਨਾਲੇ ਜ਼ਿਲ੍ਹੇ 'ਚ ਵੀ ਅਤੇ ਪੂਰੇ ਪੰਜਾਬ 'ਚ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਜਿਹੜਾ ਰੁਜ਼ਗਾਰ ਦੇਣ ਦਾ ਕੰਮ ਉਹ ਕਰੂਗਾ।